ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆਏ ਆ ਤੇ ਜਿਹੜਾ ਅੱਜ ਦਾ ਸਟੱਫ ਲੈ ਕੇ ਆਏ ਆ ਆਪਾਂ, ਉਹ ਆਪਾਂ ਲੈ ਕੇ ਆਏ ਆਂਗੇ ਸੀਕੁਐਂਸ ਵਰਕ ਪਿਓਰ ਕਾਟਨ ਤੇ ਬੰਬੇ ਦੀ ਜਿਹੜੀ ਹੈਗੀ ਇਹ ਆਈਟਮ ਹੈ। ਤੇ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਹਨ, ਲੋਕੇਸ਼ਨ ਆਪਣੀ ਜ਼ਰੂਰ ਦੱਸਦੇ ਹੁੰਦੇ ਆ ਵੀ ਆਪਣੀ ਲੋਕੇਸ਼ਨ ਜਿਹੜੀ ਹੈਗੀ District Bathinda, ਮੌੜ ਮੰਡੀ ਦੇ ਨੇੜੇ ਆਪਣਾ Maisar khana ਪਿੰਡ ਪੈ ਜਾਂਦਾ, ਜਿੱਥੇ ਇੱਕ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਆਪਾਂ ਨਵੀਆਂ ਨਵੀਆਂ ਤੁਹਾਡੇ ਵਾਸਤੇ ਵੈਰਾਈਟੀਆਂ ਲੈ ਕੇ ਆਉਂਦੇ ਰਹਿੰਦੇ ਆ। ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਕਿਉਂਕਿ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂਗੀ ਜਦੋਂ ਅਸੀਂ ਵੀਡੀਓ ਪਾਇਆ ਕਰਾਂਗੇ। ਤੇ ਅੱਜ ਦਾ ਜਿਹੜਾ ਸਟੱਫ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਲੈ ਕੇ ਆਏ ਆ ਸਾਰਾ ਸੀਕੁਐਂਸ ਵਰਕ ਹੈ, ਪਿਓਰ ਕਾਟਨ ਸਟੱਫ ਦੇ ਉੱਤੇ ਹੈ। ਜਿਹੜਾ ਤੁਸੀਂ ਸਟੱਫ ਇਦਾਂ ਫੀਲ ਕਰਕੇ ਦੇਖੋ ਵੀ ਜਿਹੜਾ ਇਹ ਆਹ ਵਾਲਾ ਸਟੱਫ ਹੈ, ਇਹਦੇ ਉੱਤੇ ਸੀਕੁਐਂਸ ਵਰਕ ਹੈ ਤੇ ਇਹ ਸਾਰਾ ਬੰਬੇ ਦੀ ਆਈਟਮ ਹੈ। ਬਹੁਤ ਹੀ ਸੋਹਣਾ ਸਟੱਫ ਹੈ ਇਹ ਸਾਰਾ। ਇਹ ਬੁਟੀਕ ਵਾਲਿਆਂ ਵਾਸਤੇ ਬਹੁਤ ਹੀ ਸੋਹਣੀ ਇੱਕ ਗਰਲਿਸ਼ ਜਿਹੀ ਲੁੱਕ ਲੈ ਕੇ ਆਊਗਾ ਸੂਟ ਤੁਹਾਡੇ ਵਾਸਤੇ। ਇਹਦੀ ਤੁਹਾਨੂੰ ਆਪਾਂ ਮੈਚਿੰਗਾਂ ਵੀ ਦੱਸਾਂਗੇ ਵੀ ਕਿੱਦਾਂ ਬਣਾਉਣੀਆਂ ਨੇ ਤੇ ਆਪਾਂ ਆਲ ਓਵਰ ਸਟੱਫ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਚ ਆਪਣੇ ਕੋਲੇ ਅੱਜ ਕਾਫੀ ਮਾਲ ਆਇਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਵੀਡੀਓ ਕਰਦੇ ਹਾਂ ਸ਼ੁਰੂ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖ ਲਿਓ। ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲੇ ਆਏ ਨੇ। ਆਹ ਲਓ ਜੀ, ਇਹ ਸੂਟ ਨੂੰ ਆਪਾਂ ਆਲ ਓਵਰ ਵੀ ਲੈ ਸਕਦੇ ਹਾਂ ਤੇ ਇਹ ਮੈਚਿੰਗ ਨਾਲ ਤੁਹਾਨੂੰ ਜ਼ਿਆਦਾ ਜ਼ਿਆਦਾ ਸੋਹਣਾ ਲੱਗੂਗਾ। ਪ੍ਰਿੰਟ ਇਹਦਾ ਬਹੁਤ ਸੋਹਣਾ ਹੈਗਾ ਤੇ ਸਾਰਾ ਸਟੱਫ ਕਾਟਨ ਦਾ ਹੈਗਾ। ਤੇ ਇਹ ਸੂਟ ਜਿਹੜਾ ਆਲ ਓਵਰ, ਆਪਾਂ ਆਲ ਓਵਰ ਦੀ ਰੇਂਜ ਵੱਖਰੀ ਹੋਊਗੀ ਤੇ ਮੈਚਿੰਗ ਦੀ ਰੇਂਜ ਵੱਖਰੀ ਹੋਊਗੀ। ਇਹ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੀ ਆ ਵੀ ਅਸੀਂ ਮੈਚਿੰਗ ਇਹਦੀ ਇਦਾਂ ਕਰਦੇ ਆ। ਆਹ ਦੇਖੋ, ਨਾਲ ਮੈਂ ਤੁਹਾਨੂੰ ਆਲ ਓਵਰ ਸਟੱਫ ਦਿਖਾਉਣੀ ਆ, ਨਾਲ ਹੀ ਤੁਹਾਨੂੰ ਮੈਂ ਮੈਚਿੰਗ ਦਿਖਾਉਣੀ ਆ। ਆਹ ਲਓ ਜੀ, ਇਹਦਾ ਜਿਹੜਾ ਮੈਚਿੰਗ ਸੂਟ ਹੈ ਇਦਾਂ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੋਹਣਾ ਸੂਟ ਜਿਹੜਾ ਇਹ ਤੁਹਾਨੂੰ ਲੱਗੂਗਾ ਤੇ ਇਹਦਾ ਮੈਚਿੰਗ ਦਾ ਰੇਟ ਜਿਹੜਾ 950 ਰੁਪਿਆ ਰੇਟ ਮੈਚਿੰਗ ਦਾ ਹੋਊਗਾ, ਕਿਉਂਕਿ ਨਿਊ ਸਟੱਫ ਹੈ। ਜਿਹੜੀਆਂ ਕਿਸੇ ਬੁਟੀਕ ਵਾਲੀਆਂ ਨੇ ਭੈਣਾਂ ਨੇ ਮੇਰੇ ਕੋਲੋਂ ਇਹ ਸਟੱਫ ਲੈਣਾ ਹੈਗਾ, ਕਿਉਂਕਿ ਇਹ ਸਟੱਫ ਜਿਹੜਾ ਹੈਗਾ ਇੱਕ ਸੀਕੁਐਂਸ ਵਰਕ, ਇਹ ਬਹੁਤ ਹੀ ਘੱਟ ਮਿਲਦਾ ਹੈਗਾ। ਤੇ ਇਹ ਤੁਸੀਂ ਜੇ ਲੈਣਾ, ਮੇਰੇ ਨਾਲ ਕੰਟੈਕਟ ਕਰ ਲੈਣਾ। ਮੇਰਾ ਨੰਬਰ ਜਿਹੜਾ ਹੈਗਾ ਇਹ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇਹ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਮੈਚਿੰਗਾਂ ਕਿੱਦਾਂ ਤਿਆਰ ਕੀਤੀਆਂ, ਬਾਅਦ ਚ ਮੈਂ ਤੁਹਾਨੂੰ ਸਾਰਾ ਸਟੱਫ ਦਿਖਾਉਂਗੀ ਵੀ ਇਹ ਸਟੱਫ ਤੁਹਾਨੂੰ ਤੁਸੀਂ ਇਹਦੀਆਂ ਮੈਚਿੰਗਾਂ ਕਿੱਦਾਂ ਲਾ ਸਕਦੇ ਹੋਗੇ। ਆਹ ਲਓ ਜੀ, ਇਹ ਜਿਹੜੇ ਹੈਗੇ ਮੈਚਿੰਗ ਸੂਟ ਬਹੁਤ ਹੀ ਸੋਹਣੇ ਨੇ, ਬਹੁਤ ਸੋਹਣੀ ਲੁੱਕ ਬਣੂਗੀ ਇਹਦੀ ਤੇ ਸਾਰਾ ਸਟੱਫ ਕਾਟਨ ਦਾ। ਜੇ ਤੁਹਾਨੂੰ ਇਦਾਂ ਹੋਊਗਾ ਵੀ ਇਹ ਉੱਪਰੋਂ ਚੁਭੂਗਾ ਜਾਂ ਉੱਪਰ ਤਾਂ ਇਹਦੇ ਸੀਕੁਐਂਸ ਵਰਕ ਹੈਗੀ ਹੈਗਾ, ਥੱਲੇ ਤਾਂ ਇਹ ਇਕੱਲੀ ਥ੍ਰੈਡ ਦਾ ਕੰਮ ਹੈ, ਧਾਗਾ ਥੱਲੇ। ਇਹ ਤੁਸੀਂ ਐ ਕਰਕੇ ਦੇਖੋਗੇ, ਭੋਰਾ ਵੀ ਫੀਲ ਨਹੀਂ ਹੁੰਦਾ, ਇਹ ਚੁੱਭਦਾ ਨਹੀਂ ਹੈਗਾ ਕੱਪੜਾ, ਕਿਉਂਕਿ ਕਾਟਨ ਬੇਸ ਆ ਸਾਰਾ। ਤੇ ਇਹਦੇ ਸਾਰੇ ਕਲਰ ਡਿਜ਼ਾਈਨ ਅਲੱਗ-ਅਲੱਗ ਤੁਹਾਨੂੰ ਮਿਲਣਗੇ ਤੇ ਸੋਹਣੇ ਸੋਹਣੇ ਡਿਜ਼ਾਈਨ ਹੋਣਗੇ ਇਹਦੇ, ਕਿਉਂ ਇਦਾਂ ਦੇ ਡਿਜ਼ਾਈਨ ਨੇ, ਲੇਟੈਸਟ ਦੇ ਡਿਜ਼ਾਈਨ ਨੇ ਵੀ ਮਤਲਬ ਤੁਹਾਨੂੰ ਇਹ ਡਿਜ਼ਾਈਨ ਭਾਲੇ ਵੀ ਨਹੀਂ ਹੋਣੇ ਕਿਤੋਂ। ਇੰਨੀ ਸੋਹਣੀ ਇਹ ਚੀਜ਼ ਹੈ ਜਿਹੜੀ, ਇਹਦੀ ਲੁੱਕ ਵੀ ਬਹੁਤ ਸੋਹਣੀ ਸੂਟ ਬਣ ਕੇ ਤਿਆਰ ਹੁੰਦੀ ਹੈ।
ਤੇ ਇਹ ਇਹਦੀਆਂ ਮੈਂ ਤਿੰਨ ਚਾਰ ਮੈਚਿੰਗਾਂ ਤਿਆਰ ਕੀਤੀਆਂ ਸੀ, ਇਹ ਮੈਂ ਤੁਹਾਨੂੰ ਦਿਖਾਈਆਂ ਨੇ। ਆਪਾਂ ਬਾਕੀ ਸਾਰਾ ਜਿਹੜਾ ਸਟੱਫ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਣੇ ਕੋਲੇ ਆਲ ਓਵਰ ਆਇਆ। ਬਾਕੀ ਤੁਸੀਂ ਮੇਰੇ ਕੋਲ ਸ਼ਰਟ ਪੀਸ ਲੈ ਸਕਦੇ ਹੋ ਤੇ ਜੇ ਤੁਹਾਡੇ ਕੋਲੇ ਵਧੀਆ ਸਲਵਾਰਾਂ ਪਈਆਂ ਨੇ, ਮੇਰੇ ਕੋਲ ਇਕੱਲੀ ਸ਼ਰਟ ਵੀ ਤੁਸੀਂ ਲੈ ਸਕਦੇ ਹੋਗੇ। ਤੇ ਨਾਲ ਦੀ ਨਾਲ ਜੇ ਤੁਸੀਂ ਮੇਰੇ ਕੋਲ ਆਲ ਓਵਰ ਸੂਟ ਲੈਣਾ, ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋਗੇ। ਜੇ ਤੁਸੀਂ ਮੈਚਿੰਗ ਤਿਆਰ ਕਰਾਉਣੀ ਹੈ ਤਾਂ ਆਪਾਂ ਤੁਹਾਨੂੰ ਮੈਚਿੰਗ ਤਿਆਰ ਕਰਕੇ ਦੇ ਦਾਂਗੇ। ਜਿਹੜਾ ਮੈਚਿੰਗ ਸੂਟ ਤੁਹਾਨੂੰ ਮਿਲੂਗਾ, ਇਹਦਾ ਰੇਟ ਸਿਰਫ 950 ਰੁਪਏ ਰੇਟ ਹੋਊਗਾ ਸੂਟ ਦਾ। ਤੇ ਇਹ ਵਾਲਾ ਸਟੱਫ ਤੁਹਾਨੂੰ ਸਿਰਫ ਤੇ ਸਿਰਫ ਮੇਰੇ ਕੋਲ ਹੀ ਮਿਲੂਗਾ, ਇਹ ਸਟੱਫ ਤੁਹਾਨੂੰ ਕਿਤੇ ਹੋਰ ਨਹੀਂ ਮਿਲਣਾ, ਕਿਉਂਕਿ ਇਹ ਬਹੁਤ ਹੀ ਸੋਹਣਾ ਇੱਕ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ, ਬਹੁਤ ਸੋਹਣੀ ਲੁੱਕ ਹੈ ਇਹਦੀ ਸੂਟ ਦੀ। ਤੇ ਇਹ ਸੂਟ ਨੂੰ ਤੁਸੀਂ ਪਾਰਟੀ ਵੇਅਰ ਸੂਟ ਤਿਆਰ ਕਰ ਸਕਦੇ ਹੋ। ਤੇ ਜੋ ਜੋ ਡਿਜ਼ਾਈਨ ਮੇਰੇ ਕੋਲੇ ਆਏ ਨੇ ਸਾਰੇ ਮੈਂ ਸ਼ੋਅ ਕਰਦੀ ਹਾਂ ਤੇ ਬਹੁਤ ਹੀ ਸੋਹਣੇ ਪ੍ਰਿੰਟ ਨੇ ਇਹਦੇ। ਆਹ ਲਓ ਜੀ, ਇਹ ਇਹਦਾ ਆ ਗਿਆ ਅਗਲਾ ਡਿਜ਼ਾਈਨ। ਮੇਰੇ ਕੋਲੇ 15-20 ਡਿਜ਼ਾਈਨ ਜਿਹੜੇ ਆਏ ਨੇ ਇਹ। ਆਹ ਲਓ ਜੀ, ਜੇ ਤੁਸੀਂ ਕੋਈ ਵੀ ਕਿਸੇ ਵੀ ਟਾਈਪ ਦਾ ਕੱਪੜਾ ਲੈਣਾ ਹੁੰਦਾ, ਜਿਹੜੀ ਆਪਣੀ ਮਠਾੜੂ ਸ਼ਾਪ ਆ Guru Nanak cloth house Maisar khana, ਇਹਦੇ ਉੱਤੇ ਤੁਹਾਨੂੰ ਇੱਕ ਵੱਖਰੀ ਜਿਹੀ ਲੁੱਕ ਦਾ ਕੱਪੜਾ ਮਿਲੂਗਾ ਤੇ ਵੱਖਰੀ ਜਿਹੀ ਵੈਰਾਈਟੀ ਮਿਲੂਗੀ। ਤੇ ਰੇਟ ਫਿਰ ਸਾਡੇ ਦੂਜਿਆਂ ਨਾਲੋਂ ਵੱਖਰੇ ਹੁੰਦੇ ਨੇ, ਕਿਉਂਕਿ ਸਾਡੇ ਕੋਲ ਇੱਕ ਵਧੀਆ ਕੁਆਲਿਟੀ ਦਾ ਸਟੱਫ ਹੁੰਦਾ। ਆਹ ਲਓ ਜੀ, ਇਹ ਇਹਦਾ ਅਗਲਾ ਕਲਰ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਆਹ ਲਓ ਜੀ, ਇਹ ਇਹਦਾ ਆ ਗਿਆ ਨਾਭੀ ਦਾ ਕਲਰ। ਬਾਕੀ ਕਈ ਕਲਰਾਂ ਤਾਂ ਮੈਨੂੰ ਵੀ ਨਹੀਂ ਪਤਾ ਹੁੰਦਾ, ਤੁਸੀਂ ਆਪ ਹੀ ਐਸਟੀਮੇਟ ਜਿਹਾ ਲਾ ਲਿਆ ਕਰੋ ਵੀ ਇਹ ਕਿਹੜੇ ਕਲਰ ਨੇ ਤੇ ਇਹ ਕਿਹੋ ਜਿਹੇ ਕਲਰ ਨੇ।
ਇਹ ਕਹਿੰਦੀ ਕੁੜੀ, ਕਹਿੰਦੀ ਅਸੀਂ ਵੀਡੀਓ ਦੇਖੀ ਆ, ਮੈਂ ਕਿਹਾ ਆਹੀ ਦੇਖੀ ਆ ਮੈਂ ਮਾਸੀ ਦੀ ਵੀਡੀਓ।
ਅੱਛਾ, ਆਹ ਵੀਡੀਓ ਬਣਾਈ ਜਾਂਦੇ ਆ।
ਆਹੀ ਤਾਂ ਕਹਿੰਦੀ ਆ ਕੁੜੀ ਵਿਚਾਰੀ ਆਈ, ਕਹਿੰਦੀ ਮੈਂ ਵੀਡੀਓ ਦੇਖ ਕੇ ਆਉਂਦੀ ਹਾਂ, ਮਾਸੀ ਦੇਖ ਕੇ ਆਉਂਦੀ ਹਾਂ।
ਅੱਛਾ, ਆਹ ਲਓ ਜੀ, ਇਹ ਜਿਹੜਾ ਸਟੱਫ ਹੈਗਾ ਤੁਹਾਨੂੰ ਇਹ 2.5-2.5 ਮੀਟਰ ਦੀ ਸ਼ਰਟ ਮਿਲੂਗੀ ਤੇ 2.5 ਮੀਟਰ ਦਾ ਤੁਹਾਨੂੰ ਸਲਵਾਰ ਦਾ ਕੱਪੜਾ ਆਪਾਂ ਮੈਚ ਕਰਕੇ ਦੇਵਾਂਗੇ ਨਾਲ। ਤੇ ਡਿਜ਼ਾਈਨ ਸਾਨੂੰ ਸਾਰੇ ਵੱਖਰੇ ਵੱਖਰੇ ਮਿਲਣਗੇ। ਬਹਿ। ਆਹ ਲਓ ਜੀ, ਇਹ ਡਿਜ਼ਾਈਨ ਆ ਗਿਆ ਇਹਦਾ ਅਗਲਾ। ਸਾਰੇ ਡਿਜ਼ਾਈਨ ਤੁਹਾਨੂੰ ਦੱਸਿਆ ਵੀ ਇੱਕ ਲੇਟੈਸਟ ਦੇ ਡਿਜ਼ਾਈਨ ਹੋਣਗੇ। ਬਹੁਤ ਹੀ ਸੋਹਣਾ ਇੱਕ ਕੱਪੜਾ ਹੋਊਗਾ, ਬਹੁਤ ਸੋਹਣਾ। ਤੇ ਇਹਦੇ ਸਾਰੇ ਵੱਖਰੇ ਵੱਖਰੇ ਕਲਰ ਹੈ ਤੇ 2.5-2.5 ਮੀਟਰ ਦੀ ਜਿਹੜੀ ਸ਼ਰਟ ਤੁਹਾਨੂੰ ਮਿਲੂਗੀ। ਕਈ ਸੂਟ ਜਿਹੜੇ ਹੈਗੇ ਤੁਹਾਨੂੰ ਆਲ ਓਵਰ ਦੇ ਵਿੱਚ ਮਿਲ ਜਾਣਗੇ, ਕਈ ਸੂਟ ਤੁਹਾਨੂੰ ਮੈਚਿੰਗ ਦੇ ਨਾਲ ਜ਼ਿਆਦਾ ਸੋਹਣੇ ਲੱਗਣਗੇ, ਮੈਚਿੰਗ ਦੇ ਨਾਲ ਵਧੀਆ ਲੱਗਣਗੇ, ਕਿਉਂਕਿ ਕਲਰ ਇਦਾਂ ਦੇ ਆਉਂਦੇ ਨੇ, ਕਈ ਕਲਰ ਮੈਚਿੰਗ ਦੇ ਨਾਲ ਸੋਹਣੇ ਲੱਗਦੇ ਆ। ਆਹ ਲਓ ਜੀ, ਇੱਕ ਲਾਈਟ ਸ਼ੇਡ ਆ ਗਿਆ ਬਹੁਤ ਹੀ ਸੋਹਣਾ ਇੱਕ। ਆਹ ਲਓ ਜੀ, ਜਿਵੇਂ ਇਹ ਸੂਟ ਨੂੰ ਆਪਾਂ ਮੈਚਿੰਗ ਵੀ ਕਰ ਸਕਦੇ ਹਾਂ ਇਹਦੇ ਨਾਲ ਆਹ ਵਾਲਾ ਸੀ ਗ੍ਰੀਨ ਦੀ ਸਲਵਾਰ ਲਾ ਕੇ, ਤੇ ਇਹਦੇ ਨਾਲ ਸੂਟ ਨੂੰ ਜਦੋਂ ਆਪਾਂ ਤਿਆਰ ਕਰਾਂਗੇ ਬਹੁਤ ਸੋਹਣਾ ਲੱਗੂਗਾ। ਆਹ ਲਓ ਜੀ, ਇੱਕ ਇਹਦੇ ਚ ਆ ਗਿਆ ਗਾਜਰੀ ਕਲਰ।
ਆਹ ਲਓ ਜੀ, ਗਾਜਰੀ ਕਲਰ ਦੇ ਵਿੱਚ ਜਿਹੜੀ ਪੱਤੀ ਹੈ, ਇਦਾਂ ਬਹੁਤ ਸੋਹਣੀ ਪੱਤੀ, ਫਲਾਵਰ ਡਿਜ਼ਾਈਨ ਵੀ ਜਿਹੜਾ ਇਹਦਾ ਬਹੁਤ ਸੋਹਣਾ ਬਣਿਆ। ਇੱਕ ਗਰਲਿਸ਼ ਜਿਹਾ ਸੂਟ ਹੈ। ਇਹਨੂੰ ਸੂਟ ਨੂੰ ਆਪਾਂ ਜ਼ਿਆਦਾਤਰ ਆਲ ਓਵਰ ਸੋਹਣਾ ਲੱਗੂਗਾ, ਇਸ ਸੂਟ ਨੂੰ ਆਪਾਂ ਆਲ ਓਵਰ ਲੈ ਸਕਦੇ ਹਾਂ। ਆਹ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲ ਹੈਗਾ ਟਾਈ ਡਾਈ ਵਾਲਾ, ਇਹ ਜ਼ਿਆਦਾਤਰ ਮੈਚਿੰਗ ਸੋਹਣਾ ਲੱਗੂਗਾ ਸੂਟ। ਆਹ ਲਓ ਜੀ, ਇਹਦੇ ਵਿੱਚ ਤਿੰਨ ਚਾਰ ਕਲਰ ਨੇ। ਜੇ ਤੁਹਾਡੇ ਕੋਲ ਕਿਸੇ ਵੀ ਟਾਈਪ ਦੀ ਸਲਵਾਰ ਹੋਵੇ, ਤੁਸੀਂ ਮੇਰੇ ਕੋਲ ਸ਼ਰਟ ਪੀਸ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਮੇਰੇ ਕੋਲੋਂ ਮੈਚਿੰਗ ਸੂਟ ਕਰਵਾਉਣਾ ਤਾਂ ਮੈਚਿੰਗ ਵੀ ਤੁਹਾਨੂੰ ਮਿਲ ਜੂਗਾ। ਜੇ ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਵੀ ਤੁਸੀਂ ਬਾਈ ਕਰ ਸਕਦੇ ਹੋ ਸੂਟ ਨੂੰ। ਆਹ ਲਓ ਜੀ, ਇਹ ਹੈਗਾ ਕਾਫੀ ਸ਼ੇਡ ਦੇ ਨਾਲ ਮੈਚਿੰਗ ਇਹਦੀ ਬਹੁਤ ਸੋਹਣੀ ਬਣਦੀ ਹੈ। ਇਹਦੇ ਆਪਾਂ ਫਲਾਵਰ ਨਾਲ ਦੀ ਸਲਵਾਰ ਨੂੰ ਲਾ ਕੇ ਮੈਚਿੰਗ ਕਰਾਂਗੇ ਸੂਟ ਦੀ, ਇੱਕ ਵੱਖਰੀ ਜਿਹੀ ਲੁੱਕ ਆਊਗੀ ਤੇ ਬਹੁਤ ਸੋਹਣਾ ਸੂਟ ਇਹ ਲੱਗੂਗਾ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਸਾਰੇ ਡਿਜ਼ਾਈਨ ਹੀ ਇਹਦੇ ਕਿੰਨੇ ਸੋਹਣੇ ਆ ਨਾ, ਸਾਰੇ ਡਿਜ਼ਾਈਨ ਬਾਹਲੇ ਸੋਹਣੇ। ਇਹ ਕਾਟਨ ਸੀਕੁਐਂਸ ਵਰਕ ਆਇਆ, ਨਿਊ ਕੱਪੜਾ ਆਇਆ ਇਹ। ਹਾਂ, ਇਹਦਾ ਸਾਰਾ ਸਟੱਫ ਕਾਟਨ ਦਾ ਹੈਗਾ, ਜਿਵੇਂ ਉੱਤੇ ਵਰਕ ਹੈ, ਥੱਲੇ ਦਾ ਇਹ ਥ੍ਰੈਡ ਦਾ ਕੰਮ ਹੈ। ਆਹ ਲਓ ਜੀ, ਇਹ ਤਾਂ ਲਾਈਟ ਲਾਈਟ ਜਿਹਾ ਕਲਰ ਸੀਗਾ ਤੇ ਫਲਾਵਰ ਵੀ ਵਿਰਲਾ ਵਿਰਲਾ ਜਿਹਾ, ਬਹੁਤ ਸੋਹਣਾ ਲੱਗ ਰਿਹਾ ਹੈ। ਆਹ ਲਓ ਜੀ, ਇਹ ਤਾਂ ਆਇਆ ਅਗਲਾ ਡਿਜ਼ਾਈਨ। ਗੁਰਜੀਤ, ਪਾਣੀ ਫੜਾਉਣ ਦੀ। ਇਹ ਵਾਲਾ ਕਲਰ ਜਿਹੜਾ ਹੈਗਾ, ਦਿਖਾ ਦੇ ਵਿੱਚ, ਦਿਖਾ ਦੇ। ਇਹ ਵਾਲਾ ਕਲਰ ਜਿਹੜਾ ਹੈਗਾ, ਇਹ ਲਾਈਟ ਜਿਹਾ ਕਲਰ ਹੈ ਤੇ ਕਰੀਮ ਕਰੀਮ ਜਿਹਾ ਜਿਹੜਾ ਫਲਾਵਰ ਹੈਗਾ, ਬਹੁਤ ਹੀ ਸੋਹਣੀ ਇਹਦੀ ਲੁੱਕ ਹੈ ਸੂਟ ਦੀ। ਸਾਰੇ ਡਿਜ਼ਾਈਨ ਤੁਹਾਨੂੰ ਦੱਸਿਆ ਵੀ ਸਾਰੇ ਡਿਜ਼ਾਈਨ ਜਿਹੜੇ ਵੱਖਰੇ ਵੱਖਰੇ ਤੁਹਾਨੂੰ ਮਿਲਣਗੇ, ਇੱਕ ਨਿਊ ਜਿਹੀ ਤੇ ਵੱਖਰੀ ਜਿਹੀ ਵੈਰਾਈਟੀ ਮਿਲੂਗੀ ਤੇ ਸਿਰਫ ਤੇ ਸਿਰਫ ਮੈਚਿੰਗ ਸੂਟ ਤੁਹਾਨੂੰ ਮਿਲੂਗਾ 950 ਰੁਪਏ ਦੇ ਵਿੱਚ। ਆਹ ਲਓ ਜੀ, ਇਹਦਾ ਅਗਲਾ ਫਲਾਵਰ ਆ ਗਿਆ। ਵਿੱਚ ਹੀ ਲੈ ਲਿਆ ਕਰ ਕਸਟਮਰ ਨੂੰ ਵੀ, ਕੋਈ ਨਹੀਂ। ਆਹ ਲਓ ਜੀ, ਇਹਦਾ ਅਗਲਾ ਫਲਾਵਰ ਆ ਗਿਆ। ਇਹਦਾ ਫਲਾਵਰ ਹੈਗਾ, ਇਹਦਾ ਖਿੜਵਾਂ ਖਿੜਵਾਂ ਬਹੁਤ ਸੋਹਣਾ ਇਹਦਾ ਕਲਰ ਹੈ ਤੇ ਜਿਹੜਾ ਜ਼ਮੀਨ ਦਾ ਕਲਰ ਹੈ ਉਹ ਇਹਦਾ ਸਕਿਨ ਜਿਹੀ ਭੋਏ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਬਹੁਤ ਹੀ ਸੋਹਣਾ ਖਿੜਵਾਂ ਖਿੜਵਾਂ ਫਲਾਵਰ ਹੈ ਇਹਦਾ। ਤੇ ਇਹਨਾਂ ਸੂਟਾਂ ਦਾ, ਅੱਜ ਦੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦਾ ਰੇਟ 950 ਰੁਪਿਆ ਮੈਚਿੰਗ ਸੂਟ ਦਾ ਰੇਟ ਰਹੂਗਾ। ਇੱਕ ਤੁਸੀਂ ਮੇਰੀ ਵੀਡੀਓ ਧਿਆਨ ਨਾਲ ਜ਼ਰੂਰ ਸੁਣਿਓ ਵੀ ਇਹਨਾਂ ਦਾ ਮੈਂ ਮੈਚਿੰਗ ਸੂਟ ਦਾ ਰੇਟ ਸਿਰਫ 950 ਰੁਪਏ ਦੱਸ ਰਹੀ ਹਾਂ। ਆਲ ਓਵਰ ਦਾ ਜਿਹੜਾ ਰੇਟ ਆ ਉਹ ਸਾਡਾ ਵੱਖਰਾ ਹੋਊਗਾ। ਇਹ 950 ਦਾ ਤੁਹਾਨੂੰ ਮੈਚਿੰਗ ਵਾਲਾ ਸੂਟ ਜਿਹੜਾ ਮਿਲੂਗਾ। ਆਹ ਲਓ ਜੀ, ਇਹ ਪ੍ਰਿੰਟ ਇਹਦਾ ਅਗਲਾ ਪ੍ਰਿੰਟ ਆ ਗਿਆ।
ਕਈ ਸੂਟ ਤੁਹਾਨੂੰ ਇਦਾਂ ਚੰਗੇ ਲੱਗਣਗੇ, ਆਲ ਓਵਰ ਬਹੁਤ ਚੰਗੇ ਲੱਗਣਗੇ। ਕਈ ਸੂਟ ਤੁਹਾਨੂੰ ਮੈਚਿੰਗ ਜਿਹੜੇ ਹੈਗੇ ਆ, ਬਹੁਤ ਹੀ ਉਹਨਾਂ ਦੀ ਲੁੱਕ ਮੈਚਿੰਗ ਨਾਲ ਬਹੁਤ ਸੋਹਣੀ ਆਊਗੀ। ਤੇ ਨਿਊ ਸਟਾਫ ਹੈ ਇਹ। ਕੱਪੜਾ ਤੁਹਾਨੂੰ, ਹਾਂ, ਇਹ ਵਾਲਾ ਸਟਾਫ ਤਾਂ ਦਿਖਾਤਾ ਇਹ ਪਹਿਲਾਂ। ਇਹਦੇ ਵਿੱਚ ਕਈ ਥਾਂ ਆਏ ਨੇ ਇੱਕ ਕਲਰ ਦੇ ਵਿੱਚ, ਇਹਦੇ ਨਾਲ ਦਾ ਵੀ ਡਿਜ਼ਾਈਨ ਹੋ ਗਿਆ। ਆਹ ਲਓ ਜੀ, ਇੱਕ ਆਪਣੇ ਕੋਲੇ ਆ ਗਿਆ light shade. Light shade colour ਬਹੁਤ ਸੋਹਣਾ ਹੈ, ਪਿਸਤਾ ਦੇ ਨਾਲ ਪੱਤੀ ਬਣੀ ਹੋਈ ਹੈ, ਪਿਸਤਾ ਦੇ ਨਾਲ ਬਹੁਤ ਸੋਹਣਾ ਇਹਦਾ ਸਟਫ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਇਹਦੀ ਲੁੱਕ ਕਿੱਦਾਂ ਸੂਟ ਦੀ ਲੁੱਕ ਤਿਆਰ ਹੋਣੀ ਹੈ ਬਣ ਕੇ। ਇਹ ਸੂਟ ਆਪਾਂ ਕਿਸੇ ਵੀ ਇੰਚ ਲਾਈਟ, ਬਹੁਤ ਕੁੜੀਆਂ ਜਿਹੜੀਆਂ ਗਰਲਿਸ਼ ਨੇ ਲਾਈਟ ਕਲਰ ਬਹੁਤ ਪਸੰਦ ਕਰਦੀਆਂ ਨੇ। ਇਹ ਆਪਾਂ ਕਿਸੇ ਵੀ ਏਜ ਵਾਸਤੇ ਲੈ ਸਕਦੇ ਹਾਂ, ਆਪਾਂ ਦਾਦੀ ਮੰਮਾ ਵਾਸਤੇ ਵੀ ਲੈ ਸਕਦੇ ਹਾਂ, ਮੰਮਾ ਵਾਸਤੇ ਵੀ ਲੈ ਸਕਦੇ ਹਾਂ। ਇਸ ਸੂਟ ਨੂੰ ਆਪਾਂ ਆਪ ਵੀ ਤਿਆਰ ਕਰਕੇ ਪਾ ਸਕਦੇ ਹਾਂ। ਬਹੁਤ ਹੀ ਸੋਹਣੀ ਲੁੱਕ ਹੈ, ਕਿਉਂਕਿ ਲਾਈਟ ਸ਼ੇਡ ਗਰਮੀ ਦੇ ਵਿੱਚ ਜਿਹੜੇ ਹੈਗੇ ਨੇ ਮਿੱਠੇ ਮਿੱਠੇ ਕਲਰ ਹੁੰਦੇ ਨੇ, ਉਹ ਬਹੁਤ ਹੀ ਪਿਆਰੇ ਲੱਗਦੇ ਨੇ। ਗਰਮੀ ਦੇ ਵਿੱਚ ਥੋੜੇ ਲਾਈਟ ਕਲਰ ਬਹੁਤ ਸੋਹਣੇ ਲੱਗਦੇ ਨੇਗੇ। ਆਹ ਲਓ ਜੀ, ਇਹ ਆ ਗਿਆ ਅਗਲਾ ਡਿਜ਼ਾਈਨ। ਆਪਣੇ ਕੋਲੇ ਘੱਟੋ ਘੱਟ 20 ਤੋਂ 22 ਡਿਜ਼ਾਈਨ ਇਹਦੇ ਵਿੱਚ ਆਏ ਨੇ। ਇਹ ਸਟੱਫ ਤੁਹਾਨੂੰ ਇੱਕ ਮਠਾੜੂ ਸ਼ਾਪ ਤੋਂ ਹੀ ਮਿਲਣਾ ਤੇ ਤੁਹਾਨੂੰ ਇਹ ਜਿਹੜਾ ਸਟੱਫ ਹੋਰ ਕਿਤੋਂ ਨੇੜੇ ਤੇ ਨਹੀਂ ਮਿਲਣਾ। ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਨੇ, ਉਹਨਾਂ ਨੇ ਸ਼ਰਟ ਪੀਸ ਮੇਰੇ ਕੋਲ ਮੰਗਵਾਉਣੇ ਨੇ, ਉਹ ਮੇਰੇ ਕੋਲੋਂ ਮੰਗਵਾ ਸਕਦੀ ਹੈ, ਸ਼ਰਟ ਪੀਸ ਮੰਗਵਾ ਸਕਦੀ ਹੈ, ਆਲ ਓਵਰ ਸੂਟ ਮੰਗਵਾ ਸਕਦੀ ਹੈ। ਉਹਨਾਂ ਨੇ ਆਪ ਮੈਚਿੰਗ ਲਾਉਣੀ ਹੈ ਤਾਂ ਆਪ ਵੀ ਕਰ ਸਕਦੀਆਂ ਨੇ ਉਹ। ਨਹੀਂ ਮੇਰੇ ਕੋਲੋਂ ਸ਼ਰਟ ਪੀਸ ਮੰਗਵਾ ਸਕਦੇ ਨੇ, ਕਿਉਂਕਿ ਉਹਨਾਂ ਦਾ ਰੇਟ ਜਿਹੜਾ ਹੈਗਾ ਉਹਨਾਂ ਨੂੰ ਅਲੱਗ ਲੱਗੂਗਾ। ਇਹ ਸਾਡਾ ਹੋਲਸੇਲ ਦਾ ਰੇਟ ਜਿਹੜਾ ਅਲੱਗ ਹੁੰਦਾ ਹੈ, ਜਿਹੜਾ ਰਿਟੇਲ ਦਾ ਰੇਟ ਸਾਡਾ ਉਹ ਅਲੱਗ ਹੁੰਦਾ। ਆਹ ਲਓ ਜੀ, ਆਹ ਲਓ ਜੀ, ਇਹਦੇ ਚ ਕਲਰ, ਇਹਦਾ ਕਲਰ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ। ਸਾਰੇ ਕਲਰ ਇੱਕ ਅਲੱਗ ਜਿਹੇ ਤੇ ਤੁਹਾਨੂੰ ਮਿਲਣਗੇ। ਕੋਈ ਨਹੀਂ, ਵੱਧ ਤੋਂ ਵੱਧ 15 ਮਿੰਟਾਂ ਦੀ ਬਣ ਜੂ ਵੀਡੀਓ, ਫਿਰ ਡਿਜ਼ਾਈਨ ਤਾਂ ਆਪਾਂ ਨੂੰ ਸਾਰੇ ਦਿਖਾਉਣੇ ਪੈਣਗੇ। ਆਹ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ। ਉਹ ਬਰੀਕੀ ਦੇ ਨਾਲ ਦਿਖਾਇਆ ਜਾਵੇ ਵਧੀਆ ਲੱਗਦਾ। ਇਹਦੇ ਨਾਲ ਆਪਾਂ ਇਸ ਕਲਰ ਦੀ ਸਲਵਾਰ ਲਾ ਕੇ ਸੂਟ ਨੂੰ ਤਿਆਰ ਕਰਾਂਗੇ ਤਾਂ ਬਹੁਤ ਹੀ ਸੋਹਣੀ ਲੁੱਕ ਆਊਗੀ। ਆਪਣੇ ਕੋਲੇ ਸਾਰੇ ਕਲਰ 4-5 ਰਹਿ ਗਏ, ਆਪਾਂ ਫਟਾਫਟ ਦਿਖਾਉਣੀ ਤੁਹਾਨੂੰ। ਆਹ ਲਓ ਜੀ, ਇਹਦੇ ਇਦਾਂ ਦੇ ਸੋਲੋ ਸੋਲੋ ਡਿਜ਼ਾਈਨ ਆਏ ਸਾਰੇ, ਇੱਕ ਨਾਲ ਦੂਜੇ ਡਿਜ਼ਾਈਨ ਦਾ ਕੋਈ ਮੇਲ ਨਹੀਂ। ਸਾਰਿਆਂ ਦੇ ਡਿਜ਼ਾਈਨ ਵੱਖਰੇ ਵੱਖਰੇ ਆ, ਸਾਰਿਆਂ ਦੀ ਲੁੱਕ ਵੱਖਰੀ ਵੱਖਰੀ ਹੈ। ਆਹ ਲਓ ਜੀ, ਬਾਕੀ ਆਪਾਂ ਤੁਹਾਨੂੰ ਇਦਾਂ ਦਿਖਾ ਦਿੰਦੇ ਹਾਂ, ਸਾਰੇ ਨਾ ਖੋਲਾਂਗੇ। ਇਹ ਵਾਲਾ ਡਿਜ਼ਾਈਨ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਮਾਰ ਕੇ ਸੂਟ ਨੂੰ ਬਾਏ ਕਰਨਾ, ਇਸੇ ਨੰਬਰ ਤੇ ਚੱਲਦਾ ਹੈ WhatsApp। ਤੁਸੀਂ ਮੈਨੂੰ ਸੂਟ ਘਰ ਬੈਠ ਕੇ ਬਾਏ ਕਰ ਸਕਦੇ ਹੋ ਆਨਲਾਈਨ। ਆਪਾਂ ਆਨਲਾਈਨ ਦਾ ਕੰਮ ਕਰਦੇ ਹਾਂ, ਤੁਸੀਂ ਘਰ ਬੈਠ ਕੇ ਵੀ ਸੂਟ ਨੂੰ ਮੰਗਵਾ ਸਕਦੇ ਹੋ। ਆਹ ਲਓ ਜੀ, ਇਹ ਮੈਂ ਤੁਹਾਨੂੰ ਡਿਜ਼ਾਈਨ ਸਾਰੇ ਆਪਾਂ ਨਹੀਂ ਖੋਲਦੇ, ਫਟਾਫਟ ਦਿਖਾ ਦਿੰਦੀ ਹਾਂ। ਹਾਂਜੀ, ਆਹ ਇਹਦਾ ਆ ਗਿਆ ਗ੍ਰੀਨ ਕਲਰ। ਗ੍ਰੀਨ ਕਲਰ ਬਹੁਤ ਹੀ ਸੋਹਣੀ ਲੁੱਕ ਹੈ ਇਹਦੀ, ਸੀਕੁਐਂਸ ਵਰਕ। ਇਹ ਹੈਗਾ 950 ਦਾ ਸੂਟ ਹੈ ਮੈਚਿੰਗ।
ਨਾ
ਹਾਂ, 950 ਦਾ।
ਉਹ ਆ ਹੋਰ ਸੂਟ।
ਹਾਂਜੀ, ਇਹ ਤਾਂ ਮੈਚਿੰਗ ਮਿਲੂਗਾ, ਇਹ ਕੰਮ ਤੇ ਮੈਚਿੰਗ ਸੂਟ ਮਿਲੂਗਾ। ਆਹ ਲਓ ਜੀ, ਇਹ ਸੀਗੇ ਇਹਦੇ ਕਲਰ। ਬਾਕੀ ਮੈਂ ਤੁਹਾਨੂੰ ਇੱਕ ਮੇਰੇ ਕੋਲੇ ਜਿਹੜੀ ਮੈਂ 2-3 ਮਹੀਨਿਆਂ ਤੋਂ sale ਕਰ ਰਹੀ ਹਾਂ।
ਐ ਤਾਂ ਲੱਗ ਰਿਹਾ ਨੀ ਵੀ ਮੇਰਾ ਇੱਕੋ ਜਿਹੇ ਰੰਗ ਜੇ ਤਾਂ ਨਹੀਂ ਹੁੰਦੇ, ਦੇਖੀ।
ਇੱਕ ਮਿੰਟ, ਆ ਗਈ, ਮਾੜਾ ਜਿਹਾ ਖੜ ਜਾ ਕੰਤੀ, ਮੈਂ ਤੈਨੂੰ ਫਿਰ ਜਿਹੜਾ ਤੈਨੂੰ ਪਸੰਦ ਆ ਉਹ ਦੇ ਦੂੰ। ਆਹ ਲਓ ਜੀ, ਇੱਕ ਮੇਰੇ ਕੋਲੇ ਆਈ ਹੈ ਟੈਬੀ ਸਿਲਕ ਜਿਹੜੀ, ਉਹ ਵੀ ਵਧੀਆ ਕੁਆਲਿਟੀ ਦੀ ਹੈ। ਇਹਦੀ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੀ ਆ। ਇਹਨੂੰ ਅਸੀਂ 2-3 ਮਹੀਨਿਆਂ ਤੋਂ ਜਿਹੜਾ ਹੈਗਾ sale ਕਰਦੇ ਆਂਗੇ, ਕਿਉਂਕਿ ਮੈਂ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਮੈਂ ਕੈਮਰੇ ਸਾਹਮਣੇ ਨਹੀਂ ਲੈ ਕੇ ਆਉਂਦੀ, ਉਹ ਮੇਰੀਆਂ ਦੁਕਾਨ ਦੀਆਂ ਫੇਵਰੇਟ ਹੁੰਦੀਆਂ ਨੇ। ਮੈਂ ਉਹਨੂੰ ਕਈ ਮਹੀਨੇ ਨੂੰ sale ਕਰਦੀ ਹਾਂ, ਉਸ ਤੋਂ ਬਾਅਦ ਮੈਂ ਲੈ ਕੇ ਆਉਂਦੀ ਹਾਂ, ਕਿਉਂਕਿ ਜਿਹੜਾ ਕਸਟਮਰ ਮੇਰੇ ਕੋਲੇ ਆਉਂਦਾ ਉਹਨਾਂ ਨੂੰ ਪਤਾ ਹੀ ਹੁੰਦਾ ਇਹ ਟੈਬੀ ਦਾ ਇਸ ਤਰ੍ਹਾਂ ਦਾ ਸਟੱਫ ਹੁੰਦਾ। ਤੇ ਇਹਦਾ ਮੇਰੇ ਕੋਲ ਸਟਾਰਟਿੰਗ ਹੈਗੀ ਹੈ 1550 ਤੋਂ, 1550 ਤੋਂ ਸਟਾਰਟਿੰਗ ਹੈਗੀ ਆ। ਇਹਦੇ ਜਿਹੜੇ ਦੁਪੱਟੇ ਵਾਲੇ ਸੂਟ ਹੈ 1850 ਤੋਂ ਸਟਾਰਟ ਹੈ, 2500 ਤੱਕ ਉਹਨਾਂ ਦੀ ਰੇਂਜ ਹੈ। ਇਹ ਵੱਖਰੇ ਵੱਖਰੇ ਡਿਜ਼ਾਈਨ ਤੁਹਾਨੂੰ ਮਿਲਣਗੇ। ਆਹ ਲਓ ਜੀ, ਜਿਵੇਂ ਇਦਾਂ ਇਹਦਾ ਮਸਟਰਡ ਕਲਰ ਦਾ ਸ਼ਰਟ ਪੀਸ ਹੈ, ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋ, ਮੈਚਿੰਗ ਲੈ ਸਕਦੇ ਹੋ। ਇਹ ਪਿਓਰ ਟੈਬੀ ਦਾ ਕੱਪੜਾ ਹੈ, 1550 ਦਾ ਇਹਦਾ ਰੇਟ ਹੈ ਆਲ ਓਵਰ ਸੂਟ ਦਾ। ਬਾਕੀ ਮੈਚਿੰਗ ਕਰੋਗੇ ਤਾਂ ਉਹਦਾ ਰੇਟ ਤੁਹਾਨੂੰ ਅਲੱਗ ਲੱਗ ਜੂਗਾ। ਇੱਕ ਮੇਰੇ ਕੋਲ ਇਦਾਂ ਮੈਚਿੰਗ ਮੈਂ ਕਰਕੇ ਰੱਖਦੀ ਹਾਂ, ਇਹ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣਾ ਪੀਸ ਹੈ ਇਹ ਵੀ। ਤੇ ਮੇਰੇ ਕੋਲ ਨਵੇਂ ਨਵੇਂ ਡਿਜ਼ਾਈਨ ਜਿਹੜੇ ਹੈਗੇ ਨੇ ਆਉਂਦੇ ਰਹਿੰਦੇ ਨੇ ਹਰ ਇੱਕ ਕੱਪੜੇ 'ਚ, ਨਵੀਂ ਵੈਰਾਈਟੀ 'ਚ। ਤੇ ਇਦਾਂ ਨਹੀਂ ਹੈ ਵੀ ਆਪਣੇ ਕੋਲੇ ਕੋਈ ਮਾਲ ਹੁੰਦਾ ਨਹੀਂ। ਗੱਲ ਕਰ, ਬਹੁਤ ਸਾਰੀਆਂ ਵੈਰਾਈਟੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਕਈ ਵਾਰੀ ਕੈਮਰੇ ਦੇ ਸਾਹਮਣੇ ਲੈ ਕੇ ਆਉਂਦੇ, ਕਿਉਂਕਿ ਸਾਡੇ ਕੋਲੇ ਬਹੁਤ ਚੰਗੇ ਚੰਗੇ ਕਸਟਮਰ ਜਿਹੜੇ ਹੈਗੇ ਨੇ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੂੰ ਮਾਲ ਆਪਣੇ ਕੋਲੋਂ ਮਿਲਦਾ ਰਹਿੰਦਾ ਬਹੁਤ ਸੋਹਣਾ ਸੋਹਣਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ। ਤੇ ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨ ਵੱਧ ਤੋਂ ਵੱਧ, ਕਿਉਂਕਿ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਵਾਸਤੇ ਮਿਹਨਤ ਕਰਕੇ ਲੈ ਕੇ ਆਉਂਦੇ ਆ। ਵੱਖਰੀਆਂ ਚੀਜ਼ਾਂ ਆਉਂਦੀਆਂ, ਜਦੋਂ ਤੁਸੀਂ ਦੁਕਾਨ ਤੇ ਆਓਗੇ ਇੱਕ ਤੁਹਾਨੂੰ ਇਹੀਆਂ ਚੀਜ਼ਾਂ ਮਿਲਣਗੀਆਂ ਜਿਹੜੀਆਂ ਤੁਹਾਨੂੰ ਕਿਤੇ ਵੀ ਲੱਭੀਆਂ ਨਾ ਭਾਲੀਆਂ ਤੇ ਆਉਣ ਤੇ ਨਾ ਹੀ ਕਿਸੇ ਤੋਂ ਮਿਲਣ। ਉਹ ਇੰਨੇ ਸੋਹਣੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੁੰਦੇ ਨੇਗੇ, ਜੇ ਉਸ ਦੁਕਾਨ ਤੇ ਆਓਗੇ ਤੁਹਾਨੂੰ ਉਹ ਚੀਜ਼ ਦਾ ਫੇਰ ਪਤਾ ਲੱਗੂਗਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਨਵੀਂ ਵੀਡੀਓ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ। ਵੀਡੀਓ ਵੱਧ ਤੋਂ ਵੱਧ ਦੇਖਣ ਤੇ ਸ਼ੇਅਰ ਕਰਨ ਵਾਸਤੇ ਧੰਨਵਾਦ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।